ਇਹ ਤਾਂ ਤੁਰੀ ਜਾਂਦੀ ਆ, ਐ ਕਰਦਾ, ਜੀਭਾਂ ਮਾਰਦਾ। ਠੇਕੇ ਵਾਲਿਆਂ ਦੀ ਗੱਡੀ ਇਹ ਤੇ ਗਾੜੀਆਂ ਧਮਕੀਆਂ ਦਿੰਦੇ ਜੀ ਅਸੀਂ ਥਾਣੇ ਦੇ ਆਈ ਇਹ ਥਾਣੇ 'ਚ ਹੀ ਰਹਿਣ ਵਾਲੇ, ਅਸੀਂ ਜੱਟਾਂ ਦੇ ਪੁੱਤ ਸੌ ਸੌ ਕਿੱਲੇ ਦੇ ਮਾਲਕ। ਅਸੀਂ ਤੁਹਾਡੀਆਂ ਪੈਲੀਆਂ ਨੂੰ ਕੀ ਕਰਨਾ? ਅਸੀਂ ਤਾਂ ਗਰੀਬ ਬੰਦੇ ਸੀ, ਉਹੀ ਕਮਾਉਣਾ ਉਹੀ ਖਾਣਾ। ਇਹ ਥੋੜੀ ਗੱਲ ਵੀ ਹਰ ਕੋਈ ਤੁਰਿਆ ਜਾਂਦਾ ਸਾਨੂੰ ਛੇੜ ਦੂਗਾ। ਪੀਸੀਆਰ ਵਾਲੇ ਸਾਹਮਣੇ ਕਿਹਾ, ਮੈਂ ਕਿਹਾ ਮੈਂ ਚਾਬੀ ਨਹੀਂ ਦੇਣੀ, ਮੈਂ ਚਾਬੀ ਨਹੀਂ ਦੇਣੀ। ਉਹ ਆਂਹਦੇ ਇਹਨਾਂ ਦੇ ਪਰਚੇ ਕਰੋ, ਇਹਨਾਂ ਤੇ ਉਹ ਕਰੋ। ਪਰਚਿਆਂ ਦੇ ਬਾਅਦ ਧਮਕੀਆਂ ਦਿੰਦੇ ਸੀਗੇ।
ਪੁਲਿਸ ਵਾਲੇ ਵੀ ਆਏ ਸੀ, ਪਰ ਪੁਲਿਸ ਵਾਲਿਆਂ ਦੇ ਸਾਹਮਣੇ ਹੀ ਇਹਨਾਂ ਤੋਂ ਜ਼ਬਰਦਸਤੀ ਗੱਡੀ ਦੀ ਚਾਬੀ ਵੀ ਲੈ ਗਏ। ਇਹਨਾਂ ਨੇ ਉਲਟਾ ਆ ਕੇ ਗਾਲੀ ਗਲੋਚ ਕਰਨ ਲੱਗੇ, ਬੋਲਣ ਲੱਗੇ, ਉਹਨਾਂ ਨੇ ਕੁਛ ਨਹੀਂ ਕੀਤਾ। ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜੋ ਵੀ ਇਹਦੇ- ਇਹਨਾਂ ਦੇ ਨਾਲ ਹੋਇਆ ਵਾ, ਆਪਣੀ ਕੰਪਲੇਂਟ ਥਾਣੇ ਲਿਖਾਉਂਦੇ ਆ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਪੀਸੀਆਰ ਵਾਲੇ ਇੱਥੇ ਮੌਕੇ ਤੇ ਮੌਜੂਦ ਸੀ, ਉਹਨਾਂ ਦੇ ਸਾਹਮਣੇ ਹੀ ਆਪਣੀ ਗੱਡੀ ਵੀ ਜ਼ਬਰਦਸਤੀ ਲੈ ਲੂ ਕੇ ਚਲੇ ਗਏ। ਪੁਲਿਸ ਵਾਲੇ ਦੇਖਦੇ ਰਹੇ, ਉਹਨਾਂ ਨੇ ਕੁਛ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Chirag News channel ਤੇ ਮੈਂ ਹਾਂ ਤੁਹਾਡਾ ਦੋਸਤ ਮਿਲ ਸਿੰਘ। ਇਸ ਸਮੇਂ ਲੁਧਿਆਣਾ ਦੇ ਤੇਤੀ ਫੁੱਟਾ ਰੋਡ ਤੇ ਸਾਈਨ ਕਲੀਮ ਤੋਂ ਅੱਗੇ ਇੱਕ ਐਸਾ ਵਿਵਾਦ ਖੜਾ ਹੋ ਗਿਆ ਜਿਸ ਦੇ ਵਿੱਚ ਇੱਕ ਲੇਡੀਜ਼ ਮਹਿਲਾ ਨੂੰ ਜਿਹੜਾ ਛੇੜਖਾਨੀ ਦਾ ਮਾਮਲਾ ਸਾਹਮਣੇ ਆਉਂਦਾ, ਲੇਕਿਨ ਮਹਿਲਾ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਆ।
ਜੱਟਾਂ ਵਾਲੇ ਮੁੰਡਿਆਂ ਨੂੰ ਧਮਕੀ ਦਿੰਦੇ ਨੇ, ਜੱਟਾਂ ਵਾਲੇ ਮੁੰਡਾ ਇਹਨਾਂ ਧਮਕੀਆਂ ਦਿੰਦੇ ਨੇ ਗਾੜੀਆਂ।
ਉਹ ਵੀ ਕੀ ਹੋਇਆ ਕੀ ਸੀ ਆਂਟੀ? ਵਾਕਈ ਹੋਇਆ ਕੀ ਸੀ?
ਹੋਇਆ ਕੀ, ਇਹ ਤਾਂ ਤੁਰੀ ਜਾਂਦੀ ਆ, ਐ ਕਰਦਾ, ਜੀਭਾਂ ਮਾਰਦਾ ਹੈ, ਨਾਲੇ
ਸਾਰੇ ਗੰਦੇ ਆ ਜੀ।
ਕੌਣ ਸੀਗਾ ਉਹ ਸ਼ਖਸ?
ਮੋਬਾਈਲ ਵਿਖਾਉਂਦਾ ਡਰਾਈਵਰ ਗੱਡੀ ਦਾ।
ਡਰਾਈਵਰ ਸੀ ਜਾਂ ਠੇਕੇ ਵਾਲਿਆਂ ਦੀ ਗੱਡੀ ਹੈ।
ਠੇਕੇ ਵਾਲਿਆਂ ਦੀ ਗੱਡੀ ਇਹ ਤੇ ਗਾੜੀਆਂ ਧਮਕੀਆਂ ਦਿੰਦੇ ਜੀ ਅਸੀਂ ਥਾਣੇ ਦੇ ਆਈ ਇਹ ਥਾਣੇ 'ਚ ਹੀ ਰਹਿਣ ਵਾਲੇ, ਅਸੀਂ ਜੱਟਾਂ ਦੇ ਪੁੱਤ ਸੌ ਸੌ ਕਿੱਲੇ ਦੇ ਮਾਲਕ।
ਸੌ ਸੌ ਕਿੱਲਾ ਸਾਡੇ ਪੈਲੀ ਹੈ।
ਸੌ ਸੌ ਕਿੱਲੇ ਦੇ ਮਾਲਕ, ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਛੇੜੋਗੇ?
ਮੈਂ ਤੁਹਾਡੀਆਂ ਪੈਲੀਆਂ ਦੇ ਅਸੀਂ ਕੀ ਕਰਨਾ ਤੁਹਾਡੀਆਂ ਪੈਲੀਆਂ ਦੀਆਂ?
ਅਸੀਂ ਤੁਹਾਡੀਆਂ ਪੈਲੀਆਂ ਨੂੰ ਕੀ ਕਰਨਾ? ਅਸੀਂ ਤਾਂ ਗਰੀਬ ਬੰਦੇ ਸੀ, ਉਹੀ ਕਮਾਉਣਾ ਉਹੀ ਖਾਣਾ। ਇਹ ਥੋੜੀ ਗੱਲ ਵੀ ਹਰ ਕੋਈ ਤੁਰਿਆ ਜਾਂਦਾ ਸਾਨੂੰ ਛੇੜ ਦੂਗਾ।
ਕਿੰਨੇ ਕੁ ਬੰਦੇ ਸੀਗੇ ਗੱਡੀ ਦੇ ਵਿੱਚ?
ਹੈਂ, ਇਹ ਗੱਡੀ ਉਹ ਕੱਲਾ ਹੀ ਸੀਗਾ, ਤਿੰਨ ਬੰਦੇ ਹੋਰ ਆਏ, ਤਿੰਨ ਬੰਦੇ ਨੇ ਫੋਨ ਕਰਕੇ ਬੁਲਾਏ ਉਹਨੇ।
ਡਰਾਈਵਰ ਪਤਾ ਨਹੀਂ, ਬਾਅਦ ਚ ਹੋਰ ਆਏ ਆ।
ਅੱਛਾ, ਮੌਕੇ ਤੇ ਗੱਡੀ ਵਾਲਾ ਰੁਕਿਆ ਸੀ? ਗੱਡੀ ਵਾਲੇ ਨੇ ਕੀ ਕਿਹਾ?
ਹਾਂਜੀ ਹਾਂਜੀ ਗੱਡੀ ਵਾਲਾ ਗਲ ਪੈਂਦਾ ਗਾੜੀਆਂ।
ਅੱਜ ਤਾਂ ਪੀਸੀਆਰ ਵਾਲੇ ਮੰਗਾਏ, ਪੀਸੀਆਰ ਵਾਲੇ ਸਾਹਮਣੇ ਕਿਹਾ, ਮੈਂ ਕਿਹਾ ਮੈਂ ਚਾਬੀ ਨਹੀਂ ਦੇਣੀ, ਮੈਂ ਚਾਬੀ ਨਹੀਂ ਦੇਣੀ। ਉਹ ਆਂਹਦੇ ਇਹਨਾਂ ਦੇ ਪਰਚੇ ਕਰੋ, ਇਹਨਾਂ ਤੇ ਉਹ ਕਰੋ। ਪਰਚਿਆਂ ਦੇ ਬਾਅਦ ਧਮਕੀਆਂ ਦਿੰਦੇ ਸੀਗੇ। ਕਰੋ ਥਾਣੇ, ਮੈਂ ਤਾਂ ਕਿਹਾ ਚੱਲੋ ਥਾਣੇ, ਕਰੋ ਪਰਚਾ ਮੇਰੇ ਤੇ।
ਲੇਕਿਨ ਮੌਕੇ ਤੇ ਪੀਸੀਆਰ ਪਹੁੰਚੀ ਹੈ, ਪੀਸੀਆਰ ਨੇ ਕੀ ਕਿਹਾ?
ਹਾਂ, ਪਹੁੰਚੇ ਆ।
ਕੀ ਕਿਹਾ ਉਹਨਾਂ ਵੱਲੋਂ?
ਇਹਨਾਂ ਨੇ ਕੁਛ ਨਹੀਂ ਕਿਹਾ।
ਤੁਸੀਂ ਇਹਨਾਂ ਦੇ ਕੀ ਹਸਬੈਂਡ ਲੱਗਦੇ?
ਮੇਰੇ ਹਸਬੈਂਡ ਆ ਇਹ।
ਹਾਂਜੀ।
ਕਿਸ ਤਰ੍ਹਾਂ ਕੀ ਗੱਲਬਾਤ ਹੋਈ ਸੀ ਸਰ?
ਗੱਲਬਾਤ ਸਾਰਾ ਇਦਾਂ ਹੋਈ ਆ ਕਿ ਅਸੀਂ ਅਸੀਂ ਦੋਨੋਂ ਇਧਰੋਂ ਆ ਰਹੇ,
ਲੱਤਾਂ ਮੇਰੇ ਮੈਂ ਚਪੇੜ ਮਾਰੀ ਉਹਦੇ, ਉਹਨੇ ਮੇਰੇ ਲੱਤ ਢਿੱਡ 'ਚ ਮਾਰੀ, ਇਹਨਾਂ ਦੇ ਮਾਰੀ। ਆ ਦੇਖੋ, ਆ ਦੇਖੋ,
ਨੌ ਨੂੰ ਮਾਰੇ, ਗਲ ਪੈਂਦਾ ਗਾੜੀਆਂ।
ਅੱਗੋਂ ਕੁੜੀਆਂ ਦੀਆਂ ਗਾਲਾਂ ਕੱਢਦਾ, ਭੈਣਾਂ ਦੀਆਂ ਗਾਲਾਂ ਕੱਢਦਾ ਸਾਨੂੰ। ਏਦਾਂ ਤਾਂ ਹਰ ਇੱਕ ਦੀ, ਸਰ ਮੇਰੀ ਗੱਲ ਸੁਣੋ, ਹਰ ਇੱਕ ਦੀ ਧੀ ਭੈਣ ਐ ਨੂੰ ਗਈ, ਐ ਨੂੰ ਗਈ।
ਗਈ ਕਿੱਧਰ ਨੂੰ ਆ, ਕਿੱਧਰ ਹੈਗਾ ਠੇਕਾ?
ਹੁਣ ਰੋਜ਼ ਆਉਂਦਾ ਕਹਿੰਦੇ ਇਸੇ ਰੋਡ ਤੇ।
ਅੱਛਾ
ਆਹ ਠੇਕੇ ਵਾਲਿਆਂ ਦੀ ਆ।
ਜੀ, ਬਿਲਕੁਲ ਗੱਲਬਾਤ ਕੀਤੀ ਗਈ। ਉੱਥੇ ਦੇ ਰਾਜ ਰਾਜਵੀਰ ਸਮਾਜ ਸੇਵਕ ਵੀ ਹੈਗੇ ਨੇ ਸਾਡੇ ਨਾਲ ਮੌਜੂਦ, ਅ, ਗੱਲਬਾਤ ਕਰਦੇ ਆ। ਰਾਜਵੀਰ ਜੀ, ਕੀ ਮਾਮਲਾ ਕੀ ਹੋਇਆ ਸੀ, ਥੋੜਾ ਜਿਹਾ ਦੱਸ ਦੋਗੇ ਇਹਨਾਂ ਨੂੰ?
ਕੋਈ ਨਹੀਂ, ਅਸੀਂ ਤਾਂ ਇੱਥੋਂ ਤੁਰੇ ਜਾ ਰਹੇ ਸੀ, ਦੇਖਿਆ ਆਂਟੀ ਨੂੰ, ਉਹ ਜਿਹੜਾ ਡਰਾਈਵਰ ਆ ਇਹਨਾਂ ਨਾਲ ਬਹਿਸਬਾਜ਼ੀ ਕਰ ਰਿਹਾ ਸੀ। ਅਸੀਂ ਤਾਂ ਪੁੱਛਿਆ ਕਿ ਕੀ ਹੋ ਗਿਆ, ਤੇ ਸਾਨੂੰ ਇਹ ਜਿਹੜੀ ਮਾਤਾ ਜੀ ਨੇ ਆਂਟੀ, ਇਹਨਾਂ ਨੇ ਦੱਸਿਆ ਵੀ ਮੈਨੂੰ ਛੇੜਦਾ ਸੀ, ਗਲਤ ਇਸ਼ਾਰੇ ਕਰਦਾ ਸੀ। ਜੇ ਮੈਂ ਪੁੱਛਿਆ ਤੇ ਇਹਨਾਂ ਨੂੰ ਉਹਨੇ ਲੱਤਾਂ ਲੁੱਤਾਂ ਮਾਰੀਆਂ। ਇਹਨਾਂ ਦਾ ਅ, ਘਰ ਵਾਲਾ ਵੀ ਨਾਲ ਸੀ, ਉਹਨੂੰ ਵੀ ਪਤਾ ਨਹੀਂ ਇਹਨਾਂ ਨੇ ਹੱਥ ਉੱਤੇ ਸੱਟ ਲੱਗੀ ਉਹਦੇ ਮਾਰੀ ਆ। ਤੇ ਮੌਕੇ ਤੇ ਇਹਨਾਂ ਨੇ ਐਸਐਚਓ ਸਾਹਿਬ ਨੂੰ ਸ਼ਾਇਦ ਫੋਨ ਕੀਤਾ ਸੀ, ਪੁਲਿਸ ਵਾਲੇ ਵੀ ਆਏ ਸੀ, ਪਰ ਪੁਲਿਸ ਵਾਲਿਆਂ ਦੇ ਸਾਹਮਣੇ ਹੀ ਇਹਨਾਂ ਤੋਂ ਜ਼ਬਰਦਸਤੀ ਗੱਡੀ ਦੀ ਚਾਬੀ ਵੀ ਲੈ ਗਏ। ਇਹਨਾਂ ਨੇ ਉਲਟਾ ਆ ਕੇ ਗਾਲੀ ਗਲੋਚ ਕਰਨ ਲੱਗੇ, ਬੋਲਣ ਲੱਗੇ, ਉਹਨਾਂ ਨੇ ਕੁਛ ਨਹੀਂ ਕੀਤਾ। ਤੇ ਅਸੀਂ ਤਾਂ ਚਲੋ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜੋ ਵੀ ਇਹਦੇ- ਇਹਨਾਂ ਦੇ ਨਾਲ ਹੋਇਆ ਵਾ, ਆਪਣੀ ਕੰਪਲੇਂਟ ਥਾਣੇ ਲਿਖਾਉਂਦੇ ਆ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਬਦਮਾਸ਼ੀ ਵੀ ਦਿਖਾਣਗੇ, ਨਾਲ ਛੇੜਖਾਨੀ ਵੀ ਕਰਨਗੇ ਉਸ ਤੋਂ ਬਾਅਦ।
ਉਹ ਕਹਿੰਦੇ ਸਾਡੀ ਸਰਕਾਰੀ ਗੱਡੀ ਆ, ਤੁਸੀਂ ਕਿੱਦਾਂ ਰੋਕ ਲਈ? ਇਹਨਾਂ ਨੇ ਕਿਹਾ ਵੀ ਉਹਨੇ ਮੈਨੂੰ ਗਲਤ ਇਸ਼ਾਰਾ ਕੀਤਾ, ਛੇੜਿਆ ਵਾ। ਉੱਤੋਂ ਕਹਿੰਦਾ ਕਿ ਤੂੰ ਹੈਵਾ ਮਾਲਨੀ ਆ, ਤੇ ਉਹ ਵੀ ਆ ਕੇ ਇਹਨਾਂ ਨੂੰ ਉਲਟਾ ਸਿੱਧਾ ਬੋਲਣ ਲੱਗੇ ਕਿ ਤੂੰ ਪ੍ਰੀਤੀ ਜੰਟਾ ਵਾ, ਇਹ ਆ, ਉਹ ਆ, ਸਾਡਾ ਕੈਸ਼ ਆ ਜੀ। ਇਹਨੂੰ ਯਾਨੀ ਕਿ ਕਾਫੀ ਗਲਤ ਮਲਤ ਉਹ ਵੀ ਬੋਲ ਰਹੇ ਸੀ। ਪੀਸੀਆਰ ਵਾਲੇ ਇੱਥੇ ਮੌਕੇ ਤੇ ਮੌਜੂਦ ਸੀ, ਉਹਨਾਂ ਦੇ ਸਾਹਮਣੇ ਹੀ ਆਪਣੀ ਗੱਡੀ ਵੀ ਜ਼ਬਰਦਸਤੀ ਲੈ ਲੂ ਕੇ ਚਲੇ ਗਏ। ਪੁਲਿਸ ਵਾਲੇ ਦੇਖਦੇ ਰਹੇ, ਉਹਨਾਂ ਨੇ ਕੁਝ ਨਹੀਂ ਕੀਤਾ। ਹੁਣ ਇਹੀ ਹੈ, ਇਹ ਚੌਂਕੀ 'ਚ ਜਾ ਰਹੇ ਨੇ ਕੰਪਲੇਂਟ ਕਰਾਉਣ, ਜੋ ਇਹਨਾਂ ਦੀ ਕਾਰਵਾਈ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਵੀ ਇਹਨਾਂ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਹੋਣੀ ਚਾਹੀਦੀ ਹੈ। ਜੋ ਵੀ ਇਹਨਾਂ ਨਾਲ ਛੇੜਛਾੜ ਹੋਈ ਹੈ, ਕੁਝ ਵੀ ਹੈ, ਉਹਦੀ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਰਵੀ ਜੀ, ਕਿਸ ਤਰ੍ਹਾਂ ਦੇਖਦੇ ਹੋ? ਮਹਿਲਾ ਕਹਿੰਦੀ ਮੈਂ ਇੱਧਰੋਂ ਜਾ ਰਹੀ ਸੀ, ਲੇਕਿਨ ਉਸਦੇ ਹਸਬੰਡ ਵੀ ਨਾਲ ਸੀ, ਫਿਰ ਵੀ ਇੰਨੀ ਗੁੰਡਾਗਰਦੀ ਸ਼ਰੇਆਮ ਠੇਕੇ ਵਾਲੇ ਦੀ ਕਹਿ ਸਕਦੇ ਹੋ।
ਅਸੀਂ ਜੀ ਰੋਡ ਤੇ ਜਦੋਂ ਜਾਂਦੇ ਹੋਏ ਦੇਖਿਆ, ਆਂਟੀ ਬੋਲ ਰਹੀ ਸੀ, ਉਦੋਂ ਅਸੀਂ ਗੱਡੀ 'ਚੋਂ ਉਤਰ ਕੇ ਆਏ। ਉਸ ਬੰਦੇ ਨੂੰ ਉਸ ਬੰਦੇ ਨਾਲ ਅ, ਗੱਲ ਵੀ ਕੀਤੀ, ਉਹਨੂੰ ਕਿਹਾ ਵੀ ਜੇ ਤੂੰ ਗਲਤੀ ਕੀਤੀ ਹੈ, ਮਾਫੀ ਮੰਗ ਲਾ, ਮਾਂ ਵਰਗੀ ਹੈ ਤੇਰੀ, ਮਾਫੀ ਮੰਗ ਲਾ। ਪਰ ਉਸ ਦੇ ਵਿੱਚ ਜੋ ਜੋ ਆਕੜ ਦੇਖਣ ਨੂੰ ਮਿਲੀ ਉਸ ਮੁੰਡੇ ਦੇ ਉੱਤੇ, ਜੋ ਆਕੜ ਸੀ, ਉਹ ਇੱਕ ਕਿਸੇ ਮੇਰੇ ਖਿਆਲ ਨਾਲ ਐਕਸਾਈਜ਼ ਵਾਲਿਆਂ ਦੀ ਗੱਡੀ ਚਲਾਉਂਦਾ ਕੋਈ, ਅ, ਠੇਕੇ ਵਾਲਿਆਂ ਦੀ ਗੱਡੀ ਚਲਾਉਂਦਾ ਆ, ਦਾਰੂ ਲੈ ਕੇ ਜਾ ਰਿਹਾ ਸੀ ਗੱਡੀ ਦੇ ਉੱਤੇ, ਤੇ ਪੁਲਿਸ ਵਾਲਿਆਂ ਦੇ ਸਾਹਮਣੇ ਉਹ ਜਲੀਲ ਕਰਕੇ ਗਿਆ। ਮਾਤਾ ਵਰਗੀ ਆਪਣੀ ਹੈਗੀ ਆ, ਠੀਕ ਆ, ਆਂਟੀ ਨੂੰ ਬੜਾ ਉਹ ਬੋਲ ਕੇ ਗਏ ਆ, ਗਲਤ ਬੋਲ ਕੇ ਗਏ। ਉਹਨਾਂ ਨੇ ਅ, ਜਦੋਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਮੁੰਡੇ ਨੂੰ ਕਿ ਵੀ ਤੂੰ ਗਲਤੀ ਕਰ ਰਿਹਾ, ਤੂੰ ਕਿੱਦਾਂ ਆਪਣੇ ਮਾਂ ਸਮਾਨ ਮੈਂ ਤੇਰੀ ਹੈਗੀ ਆ, ਮੈਨੂੰ ਛੇੜ ਰਿਹਾ ਤੂੰ ਵੀ, ਉਸ ਤੋਂ ਬਾਅਦ ਉਹਨੇ ਉੱਤਰ ਕੇ ਆਂਟੀ ਦੇ ਲੱਤ ਵੀ ਮਾਰੀ ਆ। ਮੈਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਰਾਹ ਚੱਲਦੇ ਇਦਾਂ ਜੇ ਕਿਸੇ ਨੂੰ ਛੇੜਦਾ ਆ ਕੋਈ, ਤੇ ਉਹਦੇ ਤੇ ਬਣਦੀ ਜਿਹੜੀ ਸਖਤ ਕਾਰਵਾਈ ਉਹ ਕੀਤੀ ਜਾਵੇ। ਔਰ ਆਂਟੀ ਨੂੰ ਵੀ ਅਪੀਲ ਕਰ ਰਿਹਾ ਵੀ ਜਾ ਕੇ ਆਪਣੀ ਜਿਹੜੀ ਐਮ ਐਲ ਆਰ ਆ, ਸਿਵਲ ਤੋਂ ਜਾ ਕੇ ਕਰਾ ਕੇ, ਪੁਲਿਸ ਮੁਲਾਜ਼ਮ ਦੇ ਕੋਲ ਜਾ ਕੇ ਆਪਣੇ ਚੌਂਕੀ ਦੇ ਵਿੱਚ ਰਿਪੋਰਟ ਲਿਖਾਣ। ਰਿਪੋਰਟ ਲਿਖਾਣ ਕੇ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹੜੀ ਬਣਦੀ ਕਾਰਵਾਈ ਹੈ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਇਸ ਤਰੀਕੇ ਦਾ ਧੱਕਾ ਨਾ ਹੋਵੇ। ਗੱਡੀ ਦੇ ਨਾਲ ਹੋਰ ਵੀ ਮੁੰਡੇ ਆਏ ਸੀ ਤਿੰਨ ਚਾਰ, ਬਾਅਦ ਦੇ ਵਿੱਚ ਜਿਹੜੇ ਆਏ ਉਹਨਾਂ ਨੇ ਵੀ ਬਹੁਤ ਧੱਕਾ ਕਰਨ ਦੀ ਕੋਸ਼ਿਸ਼ ਕੀਤੀ। ਬਹੁਤ ਆਪਣੇ ਆਪ ਨੂੰ ਜ਼ਿਮੀਂਦਾਰ ਔਰ ਸੌ ਕਿੱਲਿਆਂ ਦੇ ਮਾਲਕ ਦੱਸਦੇ ਸੀ। ਰੌਲਾ ਰੂਲਾ ਪਾ ਕੇ ਚੱਬੀ ਚੁਬੀ ਚਾਬੀ ਵਗੈਰਾ ਜ਼ਬਰਦਸਤੀ ਲੈ ਕੇ ਚਲੇ ਗਏ ਰੌਲਾ ਪਾ ਕੇ, ਔਰ ਇੱਥੋਂ ਭੱਜ ਗਏ ਉਹ ਸਾਰੇ ਦੇ ਸਾਰੇ। ਤੇ ਪੁਲਿਸ ਪ੍ਰਸ਼ਾਸਨ ਤੋਂ ਬੇਨਤੀ ਹੈ ਦੁਬਾਰਾ ਕਿ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ ਔਰ ਆਂਟੀ ਨੂੰ ਇਨਸਾਫ ਦਿਵਾਇਆ ਜਾਵੇ।
ਹੁਣ ਤੁਸੀਂ ਪੁਲਿਸ ਕੰਪਲੇਂਟ ਕਰੋਗੇ ਇਸ ਮਾਮਲੇ 'ਚ? ਪੁਲਿਸ ਵੀ
ਹਾਂਜੀ, ਕਰਾਂਗੇ ਸਰ। ਮੇਰੇ ਹੱਥ ਤੇ ਸੱਟ ਲੱਗੀ ਆ, ਆ ਮੇਰੇ ਹੱਡੀ ਦੇ ਵਿੱਚ ਸੱਟ ਆ ਸਰ। ਮੈਂ ਕਰੂੰਗੀ, ਮੈਂ ਹੁਣੇ ਜਾਂਦੀ ਹੋਈ ਕੰਪਲੇਂਟ ਕਰਕੇ ਜਾਨੀ, ਮੈਂ ਉੱਥੇ ਜਾਨੀ ਆ। ਗੱਡੀ ਨੰਬਰ ਵੀ ਲਾਓ।
ਬਿਲਕੁਲ, ਇਹ ਗੱਡੀ ਦਾ ਨੰਬਰ ਆ P B ਦਸ H P ਔਰ ਛੱਬੀ ਇਕਾਹਠ, ਇਹ ਗੱਡੀ ਦਾ ਨੰਬਰ ਆ ਜਿਸ ਗੱਡੀ ਦੇ ਵਿੱਚ ਉਹ ਸ਼ਖਸ ਜਿਹੜੇ ਨੇ ਆਉਂਦੇ ਨੇ, ਲੇਕਿਨ ਉਹ ਮਾਵਾਂ ਦੇ ਸਮਾਨ ਆ ਜਿਹਨੂੰ ਕਹਿ ਸਕਦੇ ਆ ਕਿ ਜਿਨ੍ਹਾਂ ਨਾਲ ਗਲਤ ਇਸ਼ਾਰੇ ਕੀਤੇ ਜਾਂਦੇ ਸੀ। ਲੇਕਿਨ ਉਸ ਤੋਂ ਬਾਅਦ ਅ, ਜਿਵੇਂ ਕਿ ਰਾਜਵੀ ਸਮਾਜ ਸੇਵਕ ਨੇ ਦੱਸਿਆ ਕਿ ਉਹ ਗੱਡੀ ਵਾਲੇ ਜਿਹੜੇ ਨੇ ਇੱਥੇ ਰੁਕੇ ਸੀਗੇ, ਲੇਕਿਨ ਉਸ ਤੋਂ ਬਾਅਦ ਉਹਨਾਂ ਦੀ ਚਾਬੀ ਵੀ ਜਿਹੜੀ ਆ ਪ੍ਰਸ਼ਾਸਨ ਦੇ ਸਾਹਮਣੇ ਹੀ ਜਿਹੜੀ ਹੈ ਸ਼ਰੇਆਮ ਗੁੰਡਾਗਰਦੀ ਕਰਕੇ ਉਹ ਚਾਬੀ ਵੀ ਆਪਣੀ ਲੈ ਕੇ ਇੱਥੋਂ ਦੀ ਰਫੂ ਚੱਕਰ ਹੋ ਜਾਂਦੇ ਨੇ। ਲੇਕਿਨ ਦੇਖਦੇ ਇਸ ਮਾਮਲੇ ਵਿੱਚ ਹੁਣ ਪੁਲਿਸ ਕਾਰਵਾਈ ਕੀ ਕਰਦੀ ਆ। ਤੁਸੀਂ ਬਣੇ ਰਹੋ ਦਾ Chirag News ਚੈਨਲ ਦੇ ਨਾਲ। ਹੈਲੋ।
ਹੈਲੋ।
ਗੁਰਵਿੰਦਰ ਸਰ ਗੱਲ ਕਰ ਰਹੇ ਹੋ ਜੀ?
ਹਾਂਜੀ ਸਰ।
ਗੁਰਵਿੰਦਰ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡੇ ਕੋਲ ਕੁਲਵਿੰਦਰ ਕੌਰ ਦਾ ਮਾਮਲਾ ਆਇਆ ਵਾ ਕਿ ਸਾਈਨ ਕਲੇਮ ਦੇ ਕੋਲ ਕਿਸੇ ਠੇਕੇ ਦੇ ਕੋਈ ਗੱਡੀ ਵਾਲੇ ਨੇ, ਡਰਾਈਵਰ ਨੇ ਛੇੜਖਾਨੀ ਕੀਤੀ, ਕੀ ਮਾਮਲਾ ਕੀ ਹੈਗਾ ਸਰ, ਦੱਸ ਦੋਗੇ?
ਹਾਂ ਹਾਂ ਜੀ ਜੀ ਜੀ। ਨਾ ਦੇਖੋ, ਉੱਥੇ ਮੌਕੇ ਤੇ ਪੀਸੀਆਰ ਗਏ ਸੀਗੇ ਤੇ ਕੁਲਵਿੰਦਰ ਕੌਰ ਨੇ ਕੰਪਲੇਂਟ ਲਿਖਾਈ ਹੈ ਆਪਣੇ ਕੋਲ।
ਜੀ। ਜੀ।
ਫਿਲਹਾਲ ਕੋਈ ਇਹਨਾਂ ਦੀ ਹਜੇ ਪੜਤਾਲ ਚੱਲਦੀ ਹੈ, ਕੀ ਗੱਲਬਾਤ ਹੋਈ ਆ, ਤੇ ਹੁਣ ਜਿਹੜਾ ਡਰਾਈਵਰ ਸੀ ਉਹਨੂੰ ਬੁਲਾਇਆ ਆਪਾਂ ਚੌਕੀ, ਬੈਠ ਕੇ ਆਪਾਂ ਦੇਖਦੇ ਹਾਂ ਹਜੇ ਪੜਤਾਲ ਕਰਕੇ ਮੌਕੇ ਦੇ ਉੱਤੇ।
ਜੀ। ਜੀ। ਅ, ਸਰ, ਉਹਦੇ ਵਿੱਚ ਕੋਈ ਵੀਡੀਓ ਵਗੈਰਾ ਵੀ ਸਾਹਮਣੇ ਆਈ, ਜਿਸ ਤਰ੍ਹਾਂ ਇਹਨਾਂ ਨੇ ਗੁੰਡਾਗਰਦੀ ਕਹਿ ਰਹੀ ਲੇਡੀਜ਼ ਨੇ ਕਿਹਾ ਕਿ ਮੇਰੇ ਢਿੱਡ 'ਚ ਲੱਤਾਂ ਵੀ ਮਾਰੀਆਂ ਉਹਨੇ, ਫਿਰ ਅ, ਗੁੰਡ ਗਲਤ ਇਸ਼ਾਰੇ ਵਗੈਰਾ ਕੀਤੇ ਗਏ ਨੇ ਕੋਈ?
ਨਹੀਂ, ਇਦਾਂ ਦੀ ਤਾਂ ਫਿਲਹਾਲ ਕੋਈ ਗੱਲ ਨਹੀਂ ਹੈਗੀ। ਨਹੀਂ ਨਹੀਂ, ਇਹ ਲੱਤਾਂ ਵਾਲੀ ਜਾਂ ਇੱਦਾਂ ਦੀ ਕੋਈ ਗੱਲ ਹਜੇ ਸਾਹਮਣੇ ਨਹੀਂ ਆਈ ਹੈਗੀ। ਬਾਕੀ ਪੂਰੀ ਪੜਤਾਲ ਚੱਲਦੀ ਹੈ, ਇਨਵੈਸਟੀਗੇਸ਼ਨ ਕਰਕੇ ਫਿਰ।
ਸਰ, ਇਹਦੇ ਵਿੱਚ ਕਾਰਵਾਈ ਕੀ ਕੀਤੀ ਜਾਊਗੀ ਵੈਸੇ ਦੇ ਆਧਾਰ ਤੇ, ਜਿਸ ਤਰ੍ਹਾਂ ਲੜਕੀ ਹੋ ਗਏ ਮੇਰੇ ਲੇਡੀ?
ਦੇਖੋ, ਪਹਿਲਾਂ ਤਾਂ ਮੇਰਾ ਵੀਰ, ਪਹਿਲਾਂ ਇਹਨਾਂ ਕਰ ਲੈਣ ਦਿਓ ਸਾਨੂੰ ਇਨਵੈਸਟੀਗੇਸ਼ਨ, ਫਿਰ ਤੁਹਾਨੂੰ ਦੱਸ ਦਾਂਗੇ ਕਿ ਅਸਲ ਕਹਾਣੀ ਕੀ ਹੈ, ਕੀ ਹੋਇਆ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਰ, ਧੰਨਵਾਦ।